ਚੰਡੀ ਹੈ, ਹੁਣ ਬੁਲਾਓ ਜਕਾਰੇ। ਜਿਹੜੇ ਜਿਹੜੇ ਆਂਦੇ ਸਟੇਟਮੈਂਟ ਦੇ ਮਾਂਡੀ ਵਾਲਾ, ਤੇ ਮਾਂਡੀ ਵਾਲੇ ਦੀ ਸਟੇਟਮੈਂਟ ਸੁਣ ਲਓ ਕੰਨ ਖੋਲ ਕੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਵੀ ਪਿਛਲੇ ਦਿਨੀ baba gurwinder singh mandi ਵਾਲਿਆਂ ਦੀਆਂ R S S ਵਾਲਿਆਂ ਦੇ ਨਾਲ ਫੋਟੋਆਂ ਵਾਇਰਲ ਹੁੰਦੀਆਂ ਹੋਈਆਂ ਦੇਖੀਆਂ ਹੋਣਗੀਆਂ, ਜਿਸ ਨੂੰ ਲੈ ਕੇ ਦੋਸਤੋ ਉਹਨਾਂ ਉੱਪਰ ਕਾਫੀ ਜ਼ਿਆਦਾ ਸਵਾਲ ਉੱਠ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਦੋਸਤੋ ਹੁਣ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਚੰਡੀ ਹੈ, ਹੁਣ ਬੁਲਾਓ ਜਕਾਰੇ। ਜਿਹੜੇ ਜਿਹੜੇ ਆਂਦੇ ਸਟੇਟਮੈਂਟ ਦੇ ਮਾਂਡੀ ਵਾਲਾ, ਤੇ ਮਾਂਡੀ ਵਾਲੇ ਦੀ ਸਟੇਟਮੈਂਟ ਸੁਣ ਲਓ ਕੰਨ ਖੋਲ ਕੇ। ਆ ਚੰਡੀ ਜੇ ਇਹ ਮਾਤਾ ਸਾਹਿਬ ਦੇਵਾ ਜੀ ਬਖਸ਼ਿਸ਼ ਹੋਈ ਦਾਤ ਆ। ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਅਨੰਦਪੁਰ ਦਾ ਵਾਸੀ ਹਾਂ, ਤੇ ਮੈਂ ਇਹਨਾਂ ਦੁਸ਼ਟਾਂ ਨੂੰ ਇਹ ਕਹਿਣਾ ਲਲਕਾਰ ਕੇ, ਭਾਈ ਚੌਵੀ ਸਾਲ ਦੇ ਵਿੱਚ ਮੈਂ ਕੌਮ ਨਾਲ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ R S S ਦਾ ਏਜੰਟ ਰਿਹਾ ਹੋਵਾਂ ਜਾਂ ਮੈਂ R S S ਦਾ ਕੋਈ ਕੰਮ ਕੀਤਾ ਹੋਵੇ, ਤੇ ਇਹ ਮਾਤਾ ਮੈਨੂੰ ਕਦੇ ਨਾ ਬਖਸ਼ੇ। ਦੂਜੇ ਨੰਬਰ ਤੇ ਸੰਗਤ ਜੀ, ਸਮਾਜ 'ਚ ਭੀੜ 'ਚ ਰਹੀਦਾ, ਮੇਰਾ ਸੁਭਾਅ ਤੁਸੀਂ ਸਾਰੇ ਜਾਣਦੇ ਹੋ, ਥੋੜੇ ਯਾਰ ਅਸੀਂ ਭੋਲੇ ਹਾਂ। ਮੈਂ ਨਾ ਵਾਂ ਭੋਲਾ ਹੋਣਾ ਨਹੀਂ ਚਾਹੀਦਾ, ਪਰ ਬਾਬੇ ਦੀ ਬਾਣੀ ਆਂਦੀ ਭੋਲੇ ਭਾਏ ਮਿਲ। ਸਾਨੂੰ ਰੱਬ ਜੇ ਮਿਲਿਆ ਮੇਰੇ ਸੁਭਾਅ ਕਰਕੇ ਮਿਲਿਆ, ਜੋ ਮੈਨੂੰ ਦਾਤਾਂ ਮਿਲੀਆਂ ਮੇਰੇ ਸੁਭਾਅ ਕਰਕੇ ਮਿਲੀਆਂ। ਤੇ ਮੈਂ ਇਹਨਾਂ ਗਦਾਰਾਂ ਨੂੰ ਦੱਸ ਦਵਾਂ, ਭਾਈ ਮੈਨੂੰ ਗੁੰਮਰਾਹ ਕਰਕੇ ਲਿਜਾਇਆ ਗਿਆ, ਜਿਨ੍ਹਾਂ ਮੈਨੂੰ ਖੜਿਆ ਉਹ ਹੁਣ ਘਰਾਂ 'ਚ ਬੈਠੇ ਆ। ਉਹਨਾਂ ਨੇ ਮੈਨੂੰ ਆਖਿਆ, ਬਾਬਾ ਜੀ ਤੁਸੀਂ ਮਾਤਾ ਸਾਹਿਬ ਦੇ ਹਾਜ਼ਰ ਹੈ, ਇਹ ਨਾ ਸੋਚਿਓ ਸਿੱਖੋ, ਉਸ ਮਾਈ ਚੰਡੀ ਦਾ ਪੁੱਤਰ ਐ ਮੈਂ। ਤੇ ਪਿਆਰਿਓ, ਉਹਨਾਂ ਆਖਿਆ ਬਾਬਾ ਜੀ ਸਕੂਲ ਤੱਕ ਜਾਣਾ। ਮੈਂ ਕਿਹਾ ਚਲੋ ਅੱਗੇ ਵੀ ਜਾਂਦੇ ਆ। ਚੌਵੀ ਸਾਲ ਹੋ ਗਏ ਮੈਨੂੰ ਸਮਾਗਮ ਪ੍ਰਚਾਰ ਪ੍ਰਸਾਰ ਦੇਸ਼ ਪ੍ਰਦੇਸ਼ ਕਰਦਿਆਂ ਨੂੰ, ਦੁਨੀਆ ਦੇ ਵਿੱਚ ਚੱਲਦਾ ਵਾਧਾ ਘਾਟਾ ਸਭ ਕੁਝ ਹੁੰਦਾ। ਤੇ ਸੰਗਤ ਜੀ, ਇੱਕ ਕਹਿੰਦੇ ਨਾ ਯਾਰ ਮਾਰ ਭਰਾ ਮਾਰ ਤੇ ਆਮ ਹੀ ਚੱਲਦੀ ਆ, ਇਹ ਮੇਰੇ ਨਾਲ ਯਾਰ ਮਾਰ ਵੀ ਮੈਨੂੰ ਲਿਜਾਇਆ ਗਿਆ, ਖੜਾ ਕੀਤਾ ਗਿਆ, ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ। ਤੁਹਾਨੂੰ ਪਤਾ ਸਿੱਖੀ ਦਾ ਪ੍ਰਚਾਰ ਉਦਾਸੀ ਹੋ ਕਰਕੇ ਇੱਕ ਮਾਂਡੀ ਦੇ ਇਸ ਪਾਵਨ ਧਰਤੀ ਪੂਰੇ ਵਿਸ਼ਵ ਦੇ ਵਿੱਚ ਅੱਜ ਤੱਕ ਕੋਈ ਬੰਦਾ ਕਹਿ ਦੇ ਕਿ ਅਸੀਂ ਭਰਮ ਪਾਉਂਦੇ ਹਾਂ, ਕਿਸੇ ਨੂੰ ਅੰਧ ਵਿਸ਼ਵਾਸ ਪਾਇਆ ਹੋਵੇ, ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ, ਕਿਸੇ ਦਾ ਕਿਸੇ ਤਰ੍ਹਾਂ ਦਾ ਵੀ। ਸੰਗਤ ਜੀ, ਮੈਂ ਚੌਵੀ ਸਾਲ ਜ਼ਿੰਦਗੀ ਦੇ ਸੇਵਾ ਕੀਤੀ ਹੈ ਤੇ ਮੈਂ ਇਹ ਦੱਸਣਾ ਚਾਹੁੰਦਾ, ਮੇਰੇ ਨਾਲ ਗੁੰਮਰਾਹ ਹੋਇਆ, ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਨੂੰ, ਦਸਵੇਂ ਪਾਤਸ਼ਾਹ ਬਾਬਾ ਸ੍ਰੀ ਚੰਦ ਜੀ ਨੂੰ ਮੇਰਾ ਜੀਵਨ ਸਮਰਪਿਤ ਹੈ। ਗੁਰੂ ਨਾਨਕ ਮੇਰਾ ਪਿਤਾ ਹੈ, ਕਲਗੀਧਰ ਮੇਰਾ ਪਿਤਾ ਹੈ, ਮਾਤਾ ਸਾਹਿਬ ਦੇਵਾ ਮੇਰੀ ਮਾਈ ਹੈ, ਬਾਬਾ ਸ੍ਰੀ ਚੰਦ ਮੇਰਾ ਮੁਰਸ਼ਿਦ ਹੈ। ਅਕਾਲ ਤਖਤ ਮੀਰੀ ਪੀਰ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਸਾਡੇ ਗੁਰਦੇਵ ਨੇ, ਤੇ ਮੈਂ ਸਿੰਘਾਂ ਰਾਹੀਂ ਉੱਥੇ ਸਿੰਘ ਸਾਹਿਬ ਨੂੰ ਅਰਜ਼ੀ ਵੀ ਭੇਜੀ ਹੈ, ਉਹ ਸਾਰੀ ਵਾਰਤਾ ਉਹਨਾਂ ਨੂੰ ਦੱਸੀ ਹੈ। ਜੋ ਸ੍ਰੀ ਅਕਾਲ ਤਖਤ ਦਾ ਹੁਕਮ ਆਵੇਗਾ, ਉਹ ਦਰ ਪਤਾ ਕਿਹੜਾ? ਮੀਰੀ ਪੀਰੀ ਤੇ ਫਕੀਰੀ ਦਾ। ਭਾਈ ਮੇਰਾ ਜੀਵਨ ਉੱਥੇ ਸਮਰਪਿਤ ਹੈ, ਆਪ ਸੰਗਤ ਨੂੰ ਸਮਰਪਿਤ ਹੈ। ਜੇ ਤੁਹਾਨੂੰ ਮੇਰੇ ਤੇ ਗੁਨਾਹ ਲੱਗਦਾ, ਤੁਸੀਂ ਵੀ ਮੈਨੂੰ ਸਜ਼ਾ ਦੇ ਸਕਦੇ ਹੋ। ਵਿਸ਼ਵ ਦੇ ਵਿੱਚ ਕਿਸੇ ਨੂੰ ਵੀ ਗੁਨਾਹ ਲੱਗਦਾ, ਮੈਂ ਸਜ਼ਾ ਭੋਗਣ ਨੂੰ ਤਿਆਰ ਵਾਂ। ਔਰ ਮੈਂ ਅਕਾਲ ਤਖਤ ਸਾਹਿਬ ਤੇ ਜੋ ਸਿੰਘ ਸਾਹਿਬ ਹੁਕਮ ਕਰਨਗੇ, ਦਾਸ ਉੱਥੇ ਵੀ ਜਾਏਗਾ। ਔਰ ਮੈਂ ਫਿਰ ਕਵਾਂ, ਮੇਰੇ ਨਾਲ ਹੋਈ ਆ ਯਾਰ ਮਾਰ, ਬਚੋ ਯਾਰ, ਚਮਚਿਆਂ ਤੋਂ ਬਚਣਾ ਚਾਹੀਦਾ। ਮੈਨੂੰ ਮੁੰਡੇ ਆਂਦੇ, ਬਾਬਾ ਜੀ ਸੁਭਾਅ ਚੇਂਜ ਕਰੋ। ਮੈਂ ਕਿਹਾ ਇਹ ਸੁਭਾਅ ਕਰਕੇ ਮੈਂ ਫਕੀਰੀ ਪਾਈ ਹੈ। ਲੋਕੀ ਵੱਟੇ ਮਾਰਨ, ਪੱਥਰ ਮਾਰਨ, ਮੈਂ ਆਪਣੀ ਝੋਲੀ ਪਵਾਵਾਂਗਾ। ਸੋ ਸੰਗਤ ਜੀ, ਮਾਤਾ ਸਾਹਿਬ ਦੇਵਾ ਮੇਰੀ ਮਾਂ ਵਾ, ਮੈਂ ਆਪਣੀ ਮਾਂ ਨੂੰ ਹਾਜ਼ਰ ਨਾਜ਼ਰ ਜਾਂਦਿਆਂ ਮੈਂ ਤੁਹਾਨੂੰ ਬੋਲ ਦਿੱਤਾ, ਇਹਦੋਂ ਵੱਧ ਕੇ ਕੋਈ ਸਟੇਟਮੈਂਟ ਨਹੀਂ। ਔਰ ਇੱਕ ਸ਼ਬਦ ਮੇਰਾ ਹੋਰ ਰਹਿ ਗਿਆ, ਸੁਣੋ। ਮੇਰੀ ਰੋਜ਼ ਦੀ ਅਰਦਾਸ ਹੁੰਦੀ, ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠਾ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਦੇਵਾ ਮੇਰਾ ਮੁਰਸ਼ਿਦ ਲੰਬੀਆਂ ਬਾਹਾਂ ਵਾਲਾ ਹਾਜ਼ਰ ਨਾਜ਼ਰ ਹੈ। ਮੈਂ ਕਹਿੰਦਾ ਮੇਰੀ ਰੋਜ਼ ਦੀ ਅਰਦਾਸ ਹੁੰਦੀ, ਮਹਾਰਾਜ ਸਾਡੇ ਸਿੱਖ ਪੰਥ ਤੇ ਪੰਥ ਤੇ ਕੋਈ ਵਿਪਤਾ ਆਏ, ਕੋਈ ਸਮਾਂ ਆਵੇ, ਗੋਲੀ ਬਰੂਦ ਤੋਪ ਦੇ ਅੱਗੇ ਖੜਨਾ ਪਵੇ ਤੇ ਆਪਣੇ ਇਸ Gurwinder Singh ਦਾ ਪਹਿਲਾਂ ਸੇਵਾ ਪ੍ਰਵਾਨ ਕਰਿਓ।
ਕਿਤੇ ਵੀ ਪੰਥ ਸਮਾਂ ਆਵੇ, ਜਿੱਥੇ ਪੰਥ ਹੁਕਮ ਲਾਊਗਾ, ਮੈਂ ਆਪ ਸੰਗਤਾਂ ਨੂੰ ਅਕਾਲ ਤਖਤ ਨੂੰ ਸਮਰਪਣ ਹਾਂ। ਜੇਕਰ ਆ ਕੀ ਆਂਦੇ ਹੁੰਦੇ ਬੰਦੂਕ ਹੈ, ਗੋਲਾ ਹੈ, ਤੋਪ ਹੈ, ਮਾਤਾ ਸਾਹਿਬ ਦੇਵਾ, ਇਹ ਜਗਤ ਮਾਤਾ, ਖਾਲਸੇ ਦੀ ਮਾਤਾ, ਇਹ ਸੇਵਾ ਆਪਣੇ Gurwinder Singh ਨੂੰ ਬਖਸ਼ਿਓ। ਸੋ ਪਿਆਰਿਓ, ਜਿਨ੍ਹਾਂ ਨੇ ਮੇਰੇ ਵਰਖਲਾਫ ਬੜਾ ਕੁਝ ਬੋਲਿਆ, ਉਹ ਮੇਰੇ ਨੇ ਭਰਾ, ਤੇ ਮੈਂ ਉਹਨਾਂ ਅੱਗੇ ਝੋਲੀ ਕੀਤੀ ਆ, ਜੋ ਤੁਸੀਂ ਪਾਉਣਾ ਭਰਾਵੋ ਪਾਈ ਜਾਓ, ਪਾਈ ਜਾਓ, ਰੱਜ ਕੇ ਪਾਈ ਜਾਓ, ਫਕੀਰਾਂ ਨੂੰ ਕੁਛ ਫਰਕ ਨਹੀਂ ਪੈਂਦਾ। ਤੇ ਜਿਨ੍ਹਾਂ ਨੇ ਮੇਰੇ ਹੱਕ ਵਿੱਚ ਬਹੁਤ ਪਿਆਰ ਨਾਲ, ਸੁਲਝੇ ਢੰਗ ਨਾਲ ਸੰਗਤ ਜੀ ਆਪਣੇ ਵਿਚਾਰ ਰੱਖੇ, ਬੜੇ ਅਮਨ ਸ਼ਾਂਤੀ ਨਾਲ, ਮੈਂ ਉਹਨਾਂ ਦਾ ਵੀ, ਸਾਡਾ ਸਾਰਾ ਜਥਾ ਵਿਅੰਗਮ ਮਾਂਡੀ ਸਾਹਿਬ ਦੀ ਸਮੁੱਚੀ ਸੰਗਤ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ। ਔਰ ਜਿਹੜੇ ਇਸ ਦਰ ਤੋਂ ਦਾਤਾ ਲੈ ਕੇ ਮੁੱਕਰ ਗਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਘੱਟੋ ਘੱਟ ਤੁਸੀਂ ਅਹਿਸਾਸ ਤੇ ਕਰਾਇਆ ਕਿ ਤੁਸੀਂ ਸਾਡੇ ਹੋ, ਆਪਣੇ ਹੋ। ਕਹਿੰਦੇ ਬੰਦਾ ਇਹਨਾਂ ਚੀਜ਼ਾਂ ਚੋਂ ਸਿੱਖਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਅੱਜ ਵੀ ਆਨੰਦ 'ਚ ਹਾਂ ਭੈਣੋ ਭਰਾਵੋ, ਮੈਂ ਕੱਲ੍ਹ ਵੀ ਆਨੰਦ 'ਚ ਸੀ, ਮੈਂ ਸਦਾ ਆਨੰਦ ਵਿੱਚ ਹਾਂ। ਮੈਨੂੰ ਹੋਰ ਕੋਈ ਦੁੱਖ ਨਹੀਂ। ਮੇਰੀਆਂ ਬਹੂ ਬੇਟੀਆਂ, ਮੇਰੀਆਂ ਭੈਣਾਂ, ਮਾਤਾਵਾਂ ਨੂੰ ਬੋਲਿਆ ਗਿਆ। ਸੰਗਤ ਜੀ, ਮਹਾਰਾਜ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੈ, ਤੇ ਮੈਨੂੰ ਇਸ ਗੱਲ ਦਾ ਦੁੱਖ ਹੈ, ਧੀਆਂ, ਭੈਣਾਂ, ਮਾਵਾਂ ਸਾਡੇ ਸਾਰਿਆਂ ਦੇ ਘਰਾਂ 'ਚ। ਤੀਜੀ ਗੱਲ, ਮੈਂ ਹਮੇਸ਼ਾ ਪ੍ਰਚਾਰ ਕਰਦਾ, ਪੰਜਾਬੀ ਬੋਲਿਆ ਕਰੋ, ਪੰਜਾਬੀ ਬੋਲਿਆ ਕਰੋ ਪ੍ਰਦੇਸ਼ਾਂ 'ਚ। ਤੇ ਆ ਜਿਹੜੀ ਪੰਜਾਬੀ ਬੋਲੀ ਮੈਂ ਸੁਣੀ, ਕਿੰਨੀ ਗੰਦਲੀ ਇਹਨਾਂ ਨੇ ਪੰਜਾਬੀ ਬੋਲੀ, ਮਾਂ ਬੋਲੀ ਪੰਜਾਬੀ ਕਰ ਛੱਡੀ ਜੇ। ਸਮਝ ਆਈ? ਇੰਨੀ ਗੰਦਲੀ ਇਹ ਪੰਜਾਬੀ ਬੋਲੀ ਕਰ ਛੱਡੀ। ਹੁਣ ਕਿਹੜੇ ਮੁੱਖ ਨਾਲ ਪ੍ਰਦੇਸ਼ਾਂ 'ਚ ਬੱਚਿਆਂ ਨੂੰ ਕਹਾਂਗੇ ਪੰਜਾਬੀ ਬੋਲਿਆ ਕਰੋ, ਅੰਗਰੇਜ਼ੀ ਬੋਲਦੇ ਜੇ। ਉਹ ਕਹਿੰਦੇ ਬਾਬਾ ਜੀ ਰਿਸਪੈਕਟਫੁਲ ਬੋਲੀ ਹੈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, baba gurwinder singh mandi ਵਾਲਿਆਂ ਉੱਪਰ ਜੋ R S S ਵਾਲਿਆਂ ਦੇ ਨਾਲ ਸਬੰਧਾਂ ਨੂੰ ਲੈ ਕੇ ਉਹਨਾਂ ਉੱਪਰ ਸਵਾਲ ਉੱਠ ਰਹੇ ਨੇ, ਉਹ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।